ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਆਪਣਾ Sukha Kingre Aala। ਇੱਕ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆਂ। ਪਹਿਲੀ ਵਾਰ ਆਪਣਾ ਕਿਸਾਨ ਭਰਾ ਹੈ ਜੋ ਆਪਣਾ ਦੋਸਤ ਹੈ, ਝੋਨਾ ਲਾਉਣ ਜਾ ਰਿਹਾ ਕਿਸੇ ਵਾਹਣ ਦੇ ਵਿੱਚ। ਤਾਂ ਇਹਦੇ ਵਿੱਚ ਕੀ ਗੱਲ ਹੈ, ਇਹ ਨਾ ਪਹਿਲਾਂ ਟਰਾਲਾ ਭਰ ਕੇ ਮਿੱਟੀ ਦਾ ਫੇਰ ਰਹੇ ਹੈ ਕਿ ਇਹਦੇ ਨਾਲ ਕਹਿੰਦੇ ਵੀ ਰੇਹ ਵਗੈਰਾ ਥੱਲੇ ਨਹੀਂ ਜਾਂਦੀ ਅਤੇ ਬਹੁਤ ਜ਼ਿਆਦਾ ਬੈਨੀਫਿਟ ਹੁੰਦੇ ਆ। ਤੁਸੀਂ ਦੇਖ ਸਕਦੇ ਹੋ ਵੀ ਇਸ ਚੀਜ਼ ਨਾਲ ਕਿੰਨਾ ਕੁ ਬੈਨੀਫਿਟ ਹੋ ਸਕਦਾ, ਤੁਸੀਂ ਆਪਣੇ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ। ਹਾਲਾਂਕਿ ਮਿੱਟੀ ਇੱਕ ਤੋਂ ਦੋ ਇੰਚ ਤੱਕ ਥੱਲੇ ਧੱਸ ਰਹੀ ਹੈ, ਤਾਂ ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ, ਕਿਵੇਂ ਅੰਦਾਜ਼ਾ ਲਾਉਂਦੇ ਹੋ, ਇਸ ਚੀਜ਼ ਨੂੰ ਸ਼ੇਅਰ ਜ਼ਰੂਰ ਕਰਿਓ ਵੀ ਇਸ ਦੇ ਨਾਲ ਕਿੰਨਾ ਕੁ ਫਾਇਦਾ ਹੋ ਸਕਦਾ, ਕਿੰਨਾ ਕੁ ਨੁਕਸਾਨ ਹੋ ਸਕਦਾ, ਇਸ ਚੀਜ਼ ਨੂੰ ਸ਼ੇਅਰ ਜ਼ਰੂਰ ਕਰਿਓ। ਆਹ ਤੁਸੀਂ ਦੇਖ ਸਕਦੇ ਹੋ ਇੱਕ ਤੋਂ ਦੋ ਇੰਚ ਤੱਕ ਮਿੱਟੀ ਬਿਲਕੁਲ ਵੀ ਧੱਸ ਰਹੀ ਹੈ। ਅੱਗੇ ਵੀ ਤੁਹਾਨੂੰ ਦਿਖਾ ਦਿੰਨੇ ਆ ਵੀ ਇਸ ਤਰੀਕੇ ਨਾਲ ਇਹਨਾਂ ਨੇ ਵੀ ਪੂਰੇ ਆਪਣਾ ਵੀ ਲਗਭਗ ਤਿੰਨ ਕਿੱਲਿਆਂ ਦਾ ਇਹ ਪਲਾਟ ਹੋਊਗਾ ਜਿਹਦੇ ਵਿੱਚ ਆਪਣੇ ਕਿਸਾਨ ਭਰਾ ਇਹ ਕੰਮ ਕਰ ਰਹੇ ਆ। ਪਰ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ ਜਾਂ ਇਸ ਕਿਸਾਨ ਭਰਾ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ ਤਾਂ ਇਸ ਚੀਜ਼ ਦਾ ਬਹੁਤ ਜ਼ਿਆਦਾ ਬੈਨੀਫਿਟ ਹੈ। ਤਾਂ ਤੁਸੀਂ ਸਾਰੇ ਕਿਸਾਨ ਭਰਾ ਇਸ ਚੀਜ਼ ਨੂੰ ਕਿਵੇਂ ਲੈ ਕੇ ਚੱਲਦੇ ਹੋ, ਕਿਵੇਂ ਸੋਚਦੇ ਹੋ ਕਿ ਬੈਨੀਫਿਟ ਹੋ ਸਕਦਾ ਹੈ ਕਿ ਨਹੀਂ ਹੋ ਸਕਦਾ? ਤਾਂ ਤੁਸੀਂ ਦੇਖ ਸਕਦੇ ਹੋ ਵੀ ਲਗਭਗ ਡੇਢ ਤੋਂ ਦੋ ਇੰਚ ਤੱਕ ਮਿੱਟੀ ਮੰਨ ਕੇ ਚੱਲੋ ਵੀ ਥੱਲੇ ਧੱਸ ਰਹੀ ਹੈ। ਤਾਂ ਕਿੰਨਾ ਕੁ ਬੈਨੀਫਿਟ ਹੋ ਸਕਦਾ, ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।